ਹੁਸ਼ਿਆਰਪੁਰ ਦੇ ਦਸੂਹਾ ਹਾਜੀਪੁਰ ਮੁੱਖ ਸੜਕ ਤੇ ਪੈਂਦੇ ਪਿੰਡ ਖਿਜਰਪੁਰ 'ਚ ਸਵੇਰ ਸਮੇਂ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ 30 ਸਾਲ ਦੇ ਨੌਜਵਾਨ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਨੌਜਵਾਨ ਦਾ ਸਿਰ ਧੜ ਤੋਂ ਵੱਖ ਹੋ ਗਿਆ। ਮ੍ਰਿਤਕ ਦੀ ਪਹਿਚਾਣ ਪਵਨ ਕੁਮਾਰ ਪੁੱਤਰ ਵਚਨ ਸਿੰਘ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਪਿੰਡ ਖਿਜਰਪੁਰ ਦੇ ਰਹਿਣ ਵਾਲੇ ਮਹਿੰਦਰ ਸਿੰਘ ਨੇ ਦੱਸਿਆ ਕਿ ਸਵੇਰੇ 7:30 ਵਜੇ ਦੇ ਕਰੀਬ ਜਦੋਂ ਪਵਨ ਕੁਮਾਰ ਸੜਕ ਪਾਰ ਕਰਨ ਲੱਗਿਆ ਤਾਂ ਹਾਜੀਪੁਰ ਵੱਲੋਂ ਆ ਰਹੀ ਇੱਕ ਤੇਜ਼ ਰਫ਼ਤਾਰ i20 ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਨੌਜਵਾਨ ਦਾ ਸਿਰ ਧੜ ਤੋਂ ਹੀ ਵੱਖ ਹੋ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਪਵਨ ਕੁਮਾਰ ਦੇ ਵੱਡੇ ਭਰਾ ਦੀ ਵੀ ਕੁਝ ਸਮਾਂ ਪਹਿਲਾਂ ਹੀ ਇਸ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਘਟਨਾ ਵਾਲੀ ਥਾਂ ਤੇ ਪਹੁੰਚੀ ਹਾਜੀਪੁਰ police ਦੇ ਅਧਿਕਾਰੀਆਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਜਦਕਿ car ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ police ਵੱਲੋਂ ਮ੍ਰਿਤਕ ਨੌਜਵਾਨ ਦੀ ਦੇਹ ਸਿਵਲ ਹਸਪਤਾਲ 'ਚ ਪੋਸਟਮਾਰਟਮ ਲਈ ਪਹੁੰਚਾ ਦਿੱਤੀ ਗਈ ਹੈ।
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਸਾਰੀ ਘਟਨਾ ਹੈ?
ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇੱਥੇ ਚੁਰਸਤਾ ਪੈਂਦਾ ਇੱਥੇ ਸਾਡਾ ਪਿੰਡ ਦਾ ਅੱਡਾ ਹੈ ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ, ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ ਤੇ ਉਹ ਅਚਾਨਕ ਕ੍ਰਾਸ ਕਰਨਾ road ਤੇ ਗੱਡੀ ਇੱਧਰੋਂ ਸਪੀਡ ਤੇ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ ਉਹ ਖੰਭੇ 'ਤੇ ਜਾ ਕੇ ਵਜਾ, ਉਹਦੇ ਇੱਥੇ ਐਟ ਤੇ ਔਨ the spot ਮੁੰਡੇ ਦੀ death ਹੋ ਗਈ ਇੱਥੇ।
ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ 20 22 ਸਾਲ ਦੀ ਉਮਰ ਸੀਗੀ ਜੀ।
ਤੇ police ਪ੍ਰਸ਼ਾਸਨ ਕਦੋਂ ਟਾਈਮ ਤੇ ਪਹੁੰਚ ਗਿਆ ਸੀਗਾ ਬਾਅਦ?
police ਵਾਲੇ ਡੇਢ ਦੋ ਪੌਣੇ 2 ਘੰਟੇ ਬਾਅਦ ਪਹੁੰਚਿਆ ਇੱਥੇ।
ਤੇ ਦੂਸਰੇ ਪਾਸੇ ਇੱਕ ਬੱਸ ਖੜੀ ਸੀ। ਅਚਾਨਕ ਦੂਸਰੇ ਪਾਸੇ ਇੱਕ ਵਿਅਕਤੀ ਇਸ ਪਿੰਡ ਦਾ ਹੀ ਸੀ, ਉਹ ਕ੍ਰਾਸ ਕਰ ਰਿਹਾ ਸੀ, ਜਿਹਦੇ ਵਿੱਚ ਗੱਡੀ ਹਿੱਟ ਕੀਤੀ ਹੈ car, ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਡੈੱਡ ਬੋਡੀ ਆਪਾਂ ਪਹੁੰਚਾਈ ਮੁਕੇਰੀਆਂ ਭੇਜ ਦਿੱਤੀ ਮੋਰਚਰੀ ਵਿੱਚ। ਬਾਕੀ ਅਗਲੀ ਕਾਰਵਾਈ ਕਰਦੇ ਆ, ਬਿਆਨ ਲਿਖ ਕੇ ਕਰ ਰਹੇ ਆ।
ਸਰ, ਜਿਹੜੀ car ਹੈ, car ਵਾਲਾ ਵਿਅਕਤੀ ਕੌਣ ਹੈ, ਕਿੱਥੋਂ ਆ ਰਿਹਾ?
car ਵਾਲਾ ਵਿਅਕਤੀ ਮੌਕੇ ਤੇ car ਛੱਡ ਕੇ ਚਲਾ ਗਿਆ ਤੇ ਆ ਜਾਏਗਾ, ਬਾਕੀ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ। ਤੇ ਮਰਨ ਵਾਲੇ ਦਾ ਨਾਂ ਹੈ ਪਵਨ ਸਿੰਘ ਪੁੱਤਰ ਬਚਨ ਸਿੰਘ, ਵਾਸੀ ਖਿਜਰਪੁਰੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.